ਜਿਹੜਾ ਦਿੱਲੀ ਅੰਦੋਲਨ ਹੈ, ਉਹ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਆਲ ਪਾਰਟੀ ਮੀਟਿੰਗ ਸੱਦੀ ਸੀ ਐਸੇ ਹਾਲ ਵਿੱਚ। ਉਸ ਵੇਲੇ ਸੁਨੀਲ ਜਾਖੜ ਹੋਣੀਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ। ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰ ਉਸ ਸੈਮੀਨਾਰ ਦੇ ਵਿੱਚ, ਉਸ ਆਲ ਪਾਰਟੀ ਮੀਟਿੰਗ 'ਚ ਹਾਜ਼ਰ ਸੀ। ਸਾਰੀ ਗੱਲਬਾਤ ਅਖੀਰ ਵਿੱਚ ਜਾਖੜ ਸਾਹਿਬ ਨੂੰ ਮੈਂ ਟਾਈਮ ਦਿੱਤਾ ਸੀ, ਇਹ ਬੋਲੇ ਸੀ। ਇਹਨਾਂ ਦੇ ਮੈਂ ਸ਼ਬਦ ਜਾਖੜ ਸਾਹਿਬ ਨੂੰ ਯਾਦ ਕਰਾਉਣਾ। ਇਹਨਾਂ ਨੇ ਕਿਹਾ ਸੀ ਬਈ ਜਿਸ ਤਰ੍ਹਾਂ ਦੇ ਕਾਨੂੰਨ ਜਿਨ੍ਹਾਂ ਦਾ ਅੱਜ ਇੱਥੇ ਸੈਮੀਨਾਰ 'ਚ ਜ਼ਿਕਰ ਹੋਇਆ ਹੈ, ਜੇ ਇਕੱਠੇ ਹੋ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਨਾ ਲੜੇ ਸਾਰੇ ਪਾਰਟੀਆਂ ਵਾਲੇ, ਸਾਰੇ ਪੰਜਾਬੀ, ਤਾਂ ਘੱਟੋ ਘੱਟ ਪੰਜਾਬ ਨੇ ਨਹੀਂ ਬਚਣਾ। ਔਰ ਇਹ ਵੀ ਕਿਹਾ ਸੀ ਭਈ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਨੂੰ ਸੱਦਾ ਦਿਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਕਰਾਂਗੇ। ਤੇ ਅਸੀਂ ਤਾਂ ਲੜਾਈ ਕਰਕੇ ਕਾਨੂੰਨ ਵਾਪਸ ਕਰਾ ਕੇ ਆ ਗਏ, ਤੇ ਮੋਢੇ ਨਾਲ ਮੋਢਾ ਸਾਡੇ ਨਾਲ ਅੱਜ ਤੱਕ ਜਾਖੜ ਸਾਹਿਬ ਨੇ ਤਾਂ ਲਾਇਆ ਨਹੀਂ। ਇੱਕ ਗੱਲ। ਦੂਸਰੀ, ਸਾਨੂੰ ਇਹ ਲੱਗਦਾ ਵੀ ਅੱਜ ਹੁਣ ਬੀਜੇਪੀ ਬੀਜੇਪੀ ਕੋਈ ਨਹੀਂ ਹੈ, ਇਹ ਹਾਈਬ੍ਰਿਡ ਹੋ ਗਈ। ਇਹਦੇ ਵਿੱਚ ਕਾਂਗਰਸ ਵੀ ਆ ਗਈ, ਆਮ ਆਦਮੀ ਪਾਰਟੀ ਵੀ ਆ ਗਈ, ਸਾਰੀਆਂ ਪਾਰਟੀਆਂ ਦਾ ਮਿਲ ਗੋਭਾ ਜਿਹਾ ਇਹ ਇਸ ਤਰ੍ਹਾਂ ਦੀ ਪਾਰਟੀ ਬਣ ਗਈ ਜਿਹੜੀ ਮਿਕਸਡ ਬਰੀਡ ਜਿਹੀ ਹੈ। ਤੇ ਉਹਨਾਂ ਨੂੰ ਉਹ ਕੋਈ ਆਪੋ ਵਿੱਚ ਹੀ ਉਹਨਾਂ ਦੇ ਸੁਭਾਅ ਨਹੀਂ ਹਾਲੇ ਮਿਲੇ। ਇਦਾਂ ਦਾ ਜਦੋਂ ਆਪੋ ਵਿੱਚ ਹੀ ਇਕੱਠੇ ਹੋਏ, ਫਿਰ ਟਾਈਮ ਨਹੀਂ ਮਿਲਿਆ ਹਾਲੇ ਆਪੋ ਵਿੱਚ ਹੀ ਕੋਹੀਜ਼ਨ ਬਣਾਉਣ ਵਾਸਤੇ, ਆਪੋ ਵਿੱਚ ਹੀ ਸਾਂਝ ਬਣਾਉਣ ਵਾਸਤੇ ਇਹਨਾਂ ਨੂੰ ਸਮਾਂ ਨਹੀਂ ਮਿਲਿਆ। ਤੇ ਕੋਈ ਕੁਝ ਬੋਲੀ ਜਾਂਦਾ, ਕੋਈ ਕੁਝ ਬੋਲੀ ਜਾਂਦਾ। ਇੱਕ ਤਰ੍ਹਾਂ ਦੀ ਇਨਡਿਸਿਪਲਿਨਡ ਫੌਜ ਹੈ ਜਿਹੜੀ ਆਪਣੇ ਆਪ ਨੂੰ ਹੁਕਮਰਾਨ ਸਮਝਦੀ ਹੈ, ਲੋਕਾਂ ਨੂੰ ਰਿਆਇਆ ਸਮਝਦੀ ਹੈ। ਤੇ ਇਸੇ ਕਰਕੇ ਉਹਨਾਂ ਨੂੰ ਸਾਡੇ ਸਵਾਲ ਅਜੀਬ ਲੱਗਦੇ ਨੇ, ਇਹਦਾ ਉਹ ਜਵਾਬ ਦੇਣਾ ਨਹੀਂ ਚਾਹੁੰਦੇ। ਸਾਨੂੰ ਅਫਸੋਸ ਹੈ ਵੀ ਸਾਡੇ 11 ਸਵਾਲਾਂ ਦਾ ਜਵਾਬ ਦਿੰਦੇ ਸਾਨੂੰ ਖੁਸ਼ੀ ਹੁੰਦੀ। ਜੇ ਪਾਰਟੀ ਦਾ ਸਟੇਟ ਪ੍ਰੈਜ਼ੀਡੈਂਟ ਆਪਣੀ ਪੂਰੀ ਫੌਜ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਵੀ ਸਵਾਲ ਦਾ ਜਵਾਬ ਨਹੀਂ ਦਿੰਦਾ, ਤੇ ਪੰਜਾਬ ਦੇ ਲੋਕ ਇਹਦੇ ਮਾਅਨੇ ਕੀ ਕੱਢਣ? ਇਹ ਲੋਕਾਂ ਨੂੰ ਸੋਚਣਾ ਪਏਗਾ। ਅਸੀਂ 13 ਮਹੀਨੇ ਉੱਥੇ ਬੈਠੇ ਅੰਦੋਲਨ 'ਚ, ਸਰਕਾਰ ਇਹਨਾਂ ਦੀ ਸੀ, ਸਵਾਲ ਕਿਹਦੇ ਕਰੀਏ? ਘੁੱਦੇ ਤੇ? ਇਹਨਾਂ ਤੇ ਹੀ ਹੋਣਗੇ। ਪੰਜਾਬ ਸਰਕਾਰ ਨਾਲ ਜੋ ਕੁਝ ਸੰਬੰਧਿਤ ਆ, ਹਰਿੰਦਰ ਸਿੰਘ ਨੇ ਅੱਜ ਉਹ ਸਵਾਲ ਪੜ੍ਹ ਕੇ ਸੁਣਾਤੇ, ਉਹ ਵੀ ਸਾਡੇ ਲੋਕ ਸਵਾਲ ਕਰ ਰਹੇ ਨੇ। ਇੱਥੇ ਪੰਜਾਬ ਵਿੱਚ ਰਾਜ ਕਰਨ ਵਾਲੀ ਪਾਰਟੀ ਤੇ ਵੀ ਸਵਾਲ ਕਰ ਰਹੇ ਹਾਂ, ਜਿਨ੍ਹਾਂ ਦਾ ਕੇਂਦਰ ਵਿੱਚ ਰਾਜ ਭਾਗ ਸੀ ਉਹਨਾਂ ਤੇ ਵੀ ਸਵਾਲ ਕਰ ਰਹੇ ਹਾਂ। ਤੇ ਸਵਾਲ ਕਰਨਾ ਸਾਡਾ ਅਧਿਕਾਰ ਹੈ। ਅਫਸੋਸ ਇਹ ਹੈ ਵੀ ਇਹਨਾਂ ਦੀ ਜਿਹੜੀ ਰੁਚੀ ਸੀ ਉਹ ਅਨਡੈਮੋਕ੍ਰੈਟਿਕ ਹੀ ਨਹੀਂ, ਡਿਕਟੇਟਰਾਂ ਵਾਲੀ ਰੁਚੀ ਸੀ। ਡਿਕਟੇਟਰਾਂ ਵਾਂਗ ਪੇਸ਼ ਆਏ, ਲੋਕਾਂ ਨੂੰ ਭੁੱਲ ਗਏ ਵੀ ਇਹ ਲੋਕ ਇਸ ਦੇਸ਼ ਦੇ ਨੇ, ਸਾਡੇ ਵੋਟਰ ਨੇ। 13 ਮਹੀਨੇ ਉੱਥੇ ਬਿਠਾ ਕੇ ਰੱਖਣਾ, 725 ਕਿਸਾਨਾਂ ਨੂੰ ਸ਼ਹੀਦ ਕਰ ਦੇਣਾ।